ਤਿੰਨ ਦਿਨ ਬੈਠੇ ਰਹੇ, ਨਹੀਂ ਕੁਛ ਛਕਿਆ। ਕਹਿੰਦੇ ਸਾਨੂੰ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਾਓ, ਫੇਰ ਹੀ ਅਸੀਂ ਮੂੰਹ 'ਚ ਕੁਛ ਪਾਉਣਾ ਹੈ। ਥਾਂ ਥਾਂ ਤੇ ਕਲਗੀਧਰ ਪਿਤਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਹਨ ਤੇ ਸ਼੍ਰੀ ਰਾਮਚੰਦਰ ਜੀ ਦੀਆਂ ਵੀ ਲੱਗੀਆਂ ਹੋਈਆਂ ਹਨ। ਤੁਸੀਂ ਸੋਚੋਗੇ ਕਿਉਂ? ਇੱਥੇ ਨਾਲ ਹੀ ਵਿੱਚ ਹੀ ਗੁਰਦੁਆਰਾ ਸਾਹਿਬ ਵੀ ਬਣਾਇਆ ਜਾ ਰਿਹਾ ਹੈ। ਕਿ ਕਲਗੀਧਰ ਪਿਤਾ ਜੀ ਦਾ ਤੇ ਭੀਖਣ ਸ਼ਾਹ ਜੀ ਦਾ ਦੋ ਵਾਰੀ ਮਿਲਾਪ ਹੋਇਆ ਹੈ। ਇਹਨਾਂ ਦਾ ਮੰਨਣਾ ਹੈ ਕਿ ਬਾਉਲੀ ਤ੍ਰੇਤੇ ਯੁੱਗ ਦੀ ਹੈ। ਇੱਥੇ ਖਲੋ ਕੇ ਵੇਖੀਏ ਤੇ ਫਿਰ ਪਤਾ ਲੱਗਦਾ ਆਪਾਂ ਕਿੰਨੇ ਉੱਚੇ ਆ ਗਏ ਆ। ਉਹ ਵੇਖੋ ਘਰ ਰਹਿ ਗਏ। ਬੁਰੇ ਮਨੁੱਖਾਂ ਕੋਲ ਬੈਠੀਏ ਬੁਰੇ ਬਣੀਦਾ ਹੈ, ਚੰਗਿਆਂ ਕੋਲ ਬੈਠੀਏ ਤੇ ਚੰਗੇ ਬਣੀਦਾ ਹੈ। ਕ੍ਰੋਧੀਆਂ ਦੀ ਗੱਲ ਸੁਣੀਏ ਤੇ ਕ੍ਰੋਧ ਪੈਦਾ ਹੁੰਦਾ ਹੈ, ਹੰਕਾਰੀਆਂ ਦੀ ਸੁਣੀਏ ਹੰਕਾਰ ਪੈਦਾ ਹੁੰਦਾ ਹੈ। ਤੇ ਸੰਗਤ ਜੀ, ਕਦੇ ਕਿਤੇ ਪਿਆਰ ਵਾਲਿਆਂ ਦੀ ਗੱਲ ਸ਼ੁਰੂ ਹੋ ਜੇ ਨਾ, ਫਿਰ ਦਿਲ ਦੇ ਅੰਦਰੋਂ ਪਿਆਰ ਦੇ ਫੁਹਾਰੇ ਉੱਠਦੇ ਹਨ। ਐਸੀ ਸਾਖੀ ਜਿਹੜੀ ਬਚਪਨ ਤੋਂ ਅੱਜ ਤੱਕ ਸਾਨੂੰ ਪ੍ਰਭਾਵਿਤ ਕਰਦੀ ਹੈ, ਉਹ ਪਿਆਰਾ ਇਤਿਹਾਸ ਜਿਹੜਾ ਸੁਣਾਉਣ ਨੂੰ ਨਾ ਦਿਲ ਕਰਦਾ ਤੁਹਾਡੇ ਨਾਲ, ਉਹ ਸਾਂਝਾ ਕਰਨ ਲੱਗੇ ਆ। ਗੁਰੂ ਸਾਹਿਬ ਕਿਰਪਾ ਕਰਨ। ਵੀਡੀਓ ਸ਼ੁਰੂਆਤ ਹੋਣ ਲੱਗੀ ਹੈ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਤੋਂ ਸਤਿਗੁਰੂ ਜੀ ਨੇ ਇਤਿਹਾਸ ਦੇ ਨਾਲ ਜੋੜਿਆ ਬਚਪਨ ਤੋਂ, ਉਦੋਂ ਤੋਂ ਹੀ ਸੁਣਦੇ ਆਏ ਕਿ ਕਿਵੇਂ ਪੀਰ ਭੀਖਣ ਸ਼ਾਹ ਜੀ ਘੜਾਮ ਤੋਂ ਦਰਸ਼ਨ ਕਰਨ ਗਏ ਸੀ ਪਟਨਾ ਸਾਹਿਬ, ਕਲਗੀਧਰ ਪਿਤਾ ਦਾ ਜਦੋਂ ਪ੍ਰਕਾਸ਼ ਹੋਇਆ। ਅੱਜ ਅਸੀਂ ਪਹੁੰਚੇ ਹਾਂ ਜੀ ਪੀਰ ਭੀਖਣ ਸ਼ਾਹ ਦੀ ਜਿਹੜੀ ਦਰਗਾਹ ਬਣੀ ਹੋਈ ਹੈ ਨਾ ਘੜਾਮ ਦੇ ਵਿੱਚ, ਘੜਾਮ ਪਿੰਡ ਹੈ ਇੱਥੇ, ਉਹਦੇ ਦਰਸ਼ਨ ਕਰਾਉਣੇ ਆਪ ਜੀ ਦੇ ਨਾਲ। ਪਹਿਲਾਂ ਦੋ ਕੁ ਮਿੰਟ ਇਤਿਹਾਸ ਤੇ ਫਿਰ ਆਪਾਂ ਅੰਦਰ ਚੱਲਦੇ ਹਾਂ ਦਰਸ਼ਨ ਮੇਲੇ ਕਰਨ। ਇਤਿਹਾਸ ਐਵੇਂ ਹੈ ਕਿ ਪੀਰ ਜੀ ਆਪਣੇ ਸ਼ਾਗਿਰਦਾਂ ਚੇਲਿਆਂ ਦੇ ਨਾਲ ਇੱਥੇ ਰਹਿੰਦੇ ਸੀਗੇ। ਤੇ ਜਿਵੇਂ ਤੁਸੀਂ ਜਾਣਦੇ ਹੋ, ਜਿਹੜੇ ਨਮਾਜ਼ ਪੜ੍ਹਨ ਵਾਲੇ ਵੀਰ ਆ ਉਹ ਲਹਿੰਦੇ ਨੂੰ ਮੱਕੇ ਵੱਲ ਨੂੰ ਨਮਸਕਾਰ ਕਰਦੇ ਹਨ, ਤੇ ਪੀਰ ਜੀ ਵੀ ਰੋਜ਼ ਮੱਕੇ ਵੱਲ ਨੂੰ ਨਮਸਕਾਰ ਕਰਦੇ ਸੀ। ਅੱਜ ਅੱਜ ਜਿੱਦਣ ਕਲਗੀਧਰ ਪਿਤਾ ਦਾ ਪ੍ਰਕਾਸ਼ ਹੋਇਆ ਉਧਰ ਪਟਨਾ ਸਾਹਿਬ ਦੀ ਧਰਤੀ ਤੇ, ਅੱਜ ਪੀਰ ਜੀ ਨੇ ਜਦੋਂ ਨਮਾਜ਼ ਪੜ੍ਹੀ ਤੇ ਪੱਛਮ ਦੀ ਥਾਂ ਤੇ ਪੂਰਬ ਵੱਲ ਨੂੰ ਨਮਸਕਾਰ ਕਰ ਦਿੱਤੀ। ਚੇਲੇ ਹੈਰਾਨ ਹੋ ਗਏ, ਕਿਹੜੀ ਉਲਟੀ ਗੰਗਾ ਵਹਾਤੀ ਪੀਰ ਜੀ, ਆਪਾਂ ਤਾਂ ਪੱਛਮ ਨੂੰ ਕਰਨਾ ਸੀ, ਕੀ ਗੱਲ ਹੋਈ, ਪੂਰਬ ਨੂੰ ਕਿਉਂ ਕੀਤਾ ਜੇ? ਤਾਂ ਪੀਰ ਜੀ ਵੇਖੋ ਜੀ, ਇਹ ਕਿੰਨਾ ਕੁ ਪਿਆਰ ਦੇ ਨਾਲ ਉਹ ਦਿਲ ਭਰਿਆ ਹੋਏਗਾ, ਕਹਿੰਦੇ ਅੱਜ ਅੱਲਾ ਦਾ ਨੂਰ ਪੂਰਬ 'ਚ ਪ੍ਰਗਟ ਹੋ ਗਿਆ ਹੈ ਭਾਈ। ਤੇ ਕਹਿੰਦੇ ਚਲੋ ਹੁਣੇ ਹੀ ਸਮਾਨ ਪੈਕ ਕਰੋ, ਆਪਾਂ ਹੁਣ ਉੱਥੇ ਚੱਲ ਕੇ ਉਹਨਾਂ ਦੇ ਦਰਸ਼ਨ ਕਰਨੇ ਹਨ। ਵਾਹ ਜੀ ਵਾਹ। ਤੇ ਦਰਸ਼ਨ ਕਰਨ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਅਸਾਮ 'ਚ ਸੀਗੇ, ਤੇ ਮਹਾਰਾਜ ਦਾ ਸਖਤ ਹੁਕਮ ਸੀ ਕਿ ਸਾਹਿਬਜ਼ਾਦੇ ਦਾ ਬਹੁਤ ਖਿਆਲ ਰੱਖਣਾ ਹੈ।
ਤਾਂ ਮਾਮਾ ਕਿਰਪਾਲ ਚੰਦ ਜੀ ਤੇ ਮਾਤਾ ਗੁਜਰੀ ਕੌਰ ਜੀ ਜਿਹੜੇ ਹਨ, ਉਹ ਜਦੋਂ ਇਹਨਾਂ ਨੇ ਕਿਹਾ ਕਿ ਸਾਨੂੰ ਦਰਸ਼ਨ ਕਰਾਓ, ਉਹ ਦਰਸ਼ਨ ਨਹੀਂ ਕਰਾਉਂਦੇ ਹਨ। ਇਹ ਕਹਿੰਦੇ, ਅਸੀਂ ਨਹੀਂ ਛਕਣਾ ਕੁਛ ਵੀ, ਜਿੰਨਾ ਚਿਰ ਸਾਨੂੰ ਤੁਸੀਂ ਮਿਲਾਉਂਦੇ ਨਹੀਂ, ਅਸੀਂ ਨਹੀਂ ਛਕਣਾ ਕੁਛ ਵੀ। ਆਹਾ ਹਾ, ਕਿਆ ਬਾਤ ਹੈ, ਪਿਆਰ ਦੀਆਂ ਬਾਤਾਂ। ਤਿੰਨ ਦਿਨ ਬੈਠੇ ਰਹੇ, ਨਹੀਂ ਕੁਛ ਛਕਿਆ। ਕਹਿੰਦੇ ਸਾਨੂੰ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਾਓ, ਫੇਰ ਹੀ ਅਸੀਂ ਮੂੰਹ 'ਚ ਕੁਛ ਪਾਉਣਾ ਹੈ। ਅਖੀਰ ਮਾਤਾ ਜੀ ਨੇ ਤੇ ਮਾਮਾ ਕਿਰਪਾਲ ਚੰਦ ਜੀ ਨੇ ਜਦੋਂ ਸਾਹਿਬਜ਼ਾਦਾ ਜੀ ਨੂੰ ਚੁੱਕ ਕੇ ਲਿਆਂਦਾ, ਕਿੰਨੇ ਦਿਨਾਂ ਦੇ ਹੋਣਗੇ ਗੋਬਿੰਦ ਰਾਏ ਜੀ? ਤੇ ਵੇਖੋ, ਪੀਰ ਜੀ ਮਨ ਦੇ ਵਿੱਚ ਲੈ ਕੇ ਗਏ ਸੀਗੇ ਬੜਾ ਵੱਡਾ ਪ੍ਰਸ਼ਨ ਕਿ ਤੁਸੀਂ ਹਿੰਦੂਆਂ ਦੇ ਰਾਖੇ ਹੋਵੋਗੇ ਕਿ ਤੁਸੀਂ ਮੁਸਲਮਾਨਾਂ ਦੇ ਰਾਖੇ ਹੋਵੋਗੇ? ਕਹਿੰਦੇ ਦੋ ਕੁੱਜੀਆਂ ਐ ਰੱਖ ਦਿੱਤੀਆਂ ਅੱਗੇ, ਤੇ ਕੁੱਛੜ ਚੜ੍ਹੇ ਸੀ ਕਲਗੀਧਰ ਪਿਤਾ ਉਸ ਵੇਲੇ, ਤੇ ਕਹਿੰਦੇ ਦੋ ਅੱਗੇ ਕੁੱਜੀਆਂ ਰੱਖ ਦਿੱਤੀਆਂ। ਸੋਚਿਆ ਵੀ ਇੱਕ ਹਿੰਦੂਆਂ ਦੀ, ਇੱਕ ਮੁਸਲਮਾਨਾਂ ਦੀ। ਜੇ ਇਹਦੇ ਤੇ ਹੱਥ ਰੱਖ ਦਿੱਤਾ, ਸੋਚਾਂਗੇ ਹਿੰਦੂਆਂ ਦੇ ਰਹਿਬਰ ਹੋਣਗੇ, ਜੇ ਇੱਧਰ ਰੱਖ ਦਿੱਤਾ ਤੇ ਸੋਚਾਂਗੇ ਮੁਸਲਮਾਨਾਂ ਦੇ ਪੀਰ ਹੋਣਗੇ, ਇਹਨਾਂ ਦੀ ਰੱਖਿਆ ਕਰਨਗੇ। ਪਰ ਕਹਿੰਦੇ ਮਨ ਉਦੋਂ ਗਦਗਦ ਹੋ ਗਿਆ ਜਦੋਂ ਕਲਗੀਧਰ ਜੀ ਨੇ ਦੋਵੇਂ ਹੀ ਹੱਥ ਰੱਖ ਦਿੱਤੇ। ਅਸੀਂ ਭਾਈ ਸਰਬ ਸਾਂਝੇ ਹਾਂ, ਸਾਰਿਆਂ ਦੀ ਪ੍ਰਤਪਾਲਣਾ ਕਰਨ ਵਾਲੇ ਹਾਂ। ਆਏ ਹਾਂ ਅੱਜ ਸਿਜਦਾ ਪਿਆਰ ਦਾ ਕਰਨਾ ਆਪਾਂ ਇਹਨਾਂ ਨੂੰ, ਪੀਰ ਭੀਖਣ ਸ਼ਾਹ ਜੀ ਨੂੰ। ਆਓ ਹੁਣ ਅੰਦਰ ਚੱਲ ਕੇ ਦਰਸ਼ਨ ਮੇਲੇ ਕਰਦੇ ਹਾਂ। ਜਿਨ੍ਹਾਂ ਜਿਨ੍ਹਾਂ ਕਲਗੀਧਰ ਨੂੰ ਪਿਆਰ ਕੀਤਾ, ਅਸੀਂ ਦਿਲੋਂ ਉਹਨਾਂ ਨੂੰ ਪਿਆਰਦੇ ਹਾਂ। ਜਿਨ੍ਹਾਂ ਸੋਹਣੇ ਚੰਨ ਮਾਹੀ ਦਾ ਸਤਿਕਾਰ ਕੀਤਾ, ਅਸੀਂ ਦਿਲੋਂ ਉਹਨਾਂ ਨੂੰ ਸਤਿਕਾਰਦੇ ਹਾਂ। ਭੀਖਣ ਸ਼ਾਹ ਜੀ ਕਹਿਣ ਨੂੰ ਤੇ ਮੁਸਲਮਾਨ ਫਕੀਰ ਸਨ। ਸੰਗਤ ਜੀ, ਹੁਣ ਅਸੀਂ ਅੰਦਰੋਂ ਦਰਗਾਹ ਵੇਖ ਕੇ ਆਏ ਆ ਵੀ ਤੁਸੀਂ ਇਹ ਵੇਖੋ, ਸਾਨੂੰ ਦੱਸ ਰਹੇ ਸੀ, ਕਹਿੰਦੇ ਸਾਰੀਆਂ ਦਰਗਾਹਾਂ ਦਾ ਪੱਛਮ ਵੱਲ ਨੂੰ ਮੂੰਹ ਹੁੰਦਾ ਹੈ, ਇਹ ਦਰਗਾਹ ਦਾ ਮੂੰਹ ਜਿਹੜਾ ਹੈ ਇਹ ਪੂਰਬ ਵੱਲ ਹੈ। ਅਸੀਂ ਤੇ ਜਦੋਂ ਜਾਣਦੇ ਨਹੀਂ ਆ ਇੰਨਾ ਧਰਮ ਦੀ ਗੱਲ ਕਿ ਸਾਡੇ ਮੁਸਲਮਾਨ ਵੀਰ ਕੀ ਕਰਦੇ ਹਨ, ਇਹਨਾਂ ਦਾ ਮੁੱਖ ਅੱਜ ਵੀ ਕਲਗੀਧਰ ਵੱਲ ਜੀ ਨੂੰ ਹੈ। ਸੰਗਤ ਜੀ, ਅੱਜ ਜਦੋਂ ਅਸੀਂ ਇੱਥੇ ਆਏ ਤੇ ਬਾਹਰੋਂ ਹੀ ਦੇਖਣ ਨੂੰ ਦਿੱਖ ਬੜੀ ਸੋਹਣੀ ਹੈ। ਵੱਡੇ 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 ਗੁੰਬਦ ਜਿਹੜੇ ਹਨ ਨਾ, ਉਹ ਸੋਹਣੇ ਲੱਗਦੇ ਹਨ, ਖਿੱਚ ਪਾਉਂਦੇ ਹਨ। ਇੱਥੇ ਨਾਲ ਹੀ ਵਿੱਚ ਹੀ ਗੁਰਦੁਆਰਾ ਸਾਹਿਬ ਵੀ ਬਣਾਇਆ ਜਾ ਰਿਹਾ ਹੈ, ਕਿਉਂਕਿ ਗੁਰਦੁਆਰਾ ਸਾਹਿਬ ਪਹਿਲਾਂ ਤੋਂ ਹੀ ਹੈ, ਪ੍ਰਕਾਸ਼ ਹੁਣ ਸਾਈਡ ਤੇ ਕੀਤਾ ਹੋਇਆ ਹੈ, ਕਿਉਂਕਿ ਗੁੰਬਦ ਦੀ ਸੇਵਾ ਚੱਲਦੀ, ਉੱਥੇ ਵੀ ਸੇਵਾ ਚੱਲ ਰਹੀ ਹੈ, ਅੰਦਰ ਵੀ ਉੱਥੇ ਰਗੜਾਈ ਦੀ ਸੇਵਾ, ਥੜੇ ਦੀ ਸੇਵਾ ਚੱਲ ਰਹੀ ਸੀ। ਥਾਂ ਥਾਂ ਤੇ ਕਲਗੀਧਰ ਪਿਤਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਹਨ ਤੇ ਸ਼੍ਰੀ ਰਾਮਚੰਦਰ ਜੀ ਦੀਆਂ ਵੀ ਲੱਗੀਆਂ ਹੋਈਆਂ ਹਨ। ਤੁਸੀਂ ਸੋਚੋਗੇ ਕਿਉਂ? ਕਿਉਂਕਿ ਅਸਲ ਵਿੱਚ ਸ਼੍ਰੀ ਰਾਮਚੰਦਰ ਜੀ ਦੇ ਇਹ ਨਾਨਕੇ ਹਨ ਸੰਗਤ ਜੀ। ਆ ਘੁੜਾਮ, ਉਹ ਪਿੱਛੇ ਵੇਖੋ ਥੇ ਕਿੰਨਾ ਵੱਡਾ, ਉਹ ਅਸਲ ਵਿੱਚ ਕਿਲ੍ਹਾ ਹੈ। ਵੇਖਦੇ ਹਾਂ ਆਪਾਂ ਸ਼ਾਇਦ ਹੁਣੇ ਥੋੜੀ ਦੇਰ ਤੱਕ ਉੱਪਰ ਜਾਂਦੇ ਹਾਂ। ਉਹ ਅਸਲ ਵਿੱਚ ਕਿਲ੍ਹਾ ਹੈ ਜਿਹੜਾ ਹੁਣ ਢਹਿ ਢੇਰੀ ਹੋ ਚੁੱਕਾ ਹੈ। ਇਹ ਕਿਲ੍ਹਾ ਉੱਚੇ ਥਾਂ ਤੇ ਇਹ ਥੱਲੇ ਘੁੜਾਮ ਦਾ ਕਿਲ੍ਹਾ ਜਿਹੜਾ ਮਸ਼ਹੂਰ ਸੀਗਾ। ਸ਼੍ਰੀ ਰਾਮਚੰਦਰ ਜੀ ਤੇ ਮਾਤਾ ਕੌਸ਼ੱਲਿਆ ਜੀ ਇੱਥੋਂ ਦੇ ਜਨਮ ਹੈ ਉਹਨਾਂ ਦਾ। ਮਾਤਾ ਕੌਸ਼ੱਲਿਆ ਜੀ ਦੇ ਪਿਤਾ ਕੋਹਰਾਮ ਜੀ ਦੇ ਨਾਮ ਤੋਂ ਹੀ ਅੱਗੇ ਬਦਲ ਕੇ ਇਹ ਘੁੜਾਮ ਬਣਿਆ ਹੈ। ਸੰਗਤ ਜੀ, ਅਸੀਂ ਗੱਲ ਕਰ ਰਹੇ ਹਾਂ ਭੀਖਣ ਸ਼ਾਹ ਜੀ ਦੀ, ਪੀਰ ਭੀਖਣ ਸ਼ਾਹ ਜੀ ਦੀ। ਆਪਣੇ ਅੰਦਰ ਗੌਰ ਕਰਕੇ ਵੇਖੋ ਕਿ ਜਦੋਂ ਤੋਂ ਇਹ ਸਾਖੀ ਸੁਣਦੇ ਸਾਂ ਕਿ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਭੀਖਣ ਸ਼ਾਹ ਜੀ ਨੇ ਚੜ੍ਹਦੇ ਨੂੰ ਨਮਸਕਾਰ ਕੀਤੀ, ਤਾਂ ਮੁੜ ਕੇ ਆਪਣੇ ਚੇਲਿਆਂ ਨੂੰ ਨਾਲ ਲੈ ਕੇ, ਸ਼ਾਗਿਰਦਾਂ ਨੂੰ ਨਾਲ ਲੈ ਕੇ ਚੱਲ ਪਏ। ਹਮੇਸ਼ਾ ਖਿੱਚ ਪਾਉਂਦੀ ਸੀ ਕਿ ਇੰਨਾ ਪਿਆਰ ਕੋਈ ਕਿੱਦਾਂ ਕਰ ਸਕਦਾ ਹੈ, ਇੰਨਾ ਪ੍ਰੇਮ ਕਿਸੇ ਦੇ ਅੰਦਰ ਕਿੱਦਾਂ ਹੋ ਸਕਦਾ ਹੈ। ਹੁੰਦਾ ਹੈ ਭਾਈ, ਅਸੀਂ ਖਾਲੀ ਭਾਂਡੇ ਜਿਹੜੇ ਗੱਲ ਕਰ ਰਹੇ ਹਾਂ, ਪਰ ਇਹ ਉਹ ਹਨ ਜਿਨ੍ਹਾਂ ਨੇ ਕਲਗੀਧਰ ਜੀ ਦਾ ਪ੍ਰੇਮ ਆਪਣੇ ਮਨਾਂ ਤੇ ਤਨਾਂ ਦੇ ਨਾਲ ਪਿਆਰਿਆ ਹੈ, ਸਵੀਕਾਰਿਆ, ਹੰਢਾਇਆ ਹੈ। ਅੱਜ ਅੰਦਰ ਜਾਈਏ ਤਾਂ ਦਰਗਾਹ ਬਣੀ ਹੋਈ, ਕਿਉਂਕਿ ਇੱਥੇ ਹੀ ਉਹਨਾਂ ਦਾ ਸਰੀਰ, ਜਿਹਨੂੰ ਸਪੁਰਦੇ ਖਾਕ ਕਹਿੰਦੇ ਹਾਂ, ਅਖੀਰ ਜਦੋਂ ਦਫਨਾਇਆ ਜਾਂਦਾ ਹੈ ਸਤਿਕਾਰਤ ਹਸਤੀਆਂ ਨੂੰ, ਤੇ ਇੱਥੇ ਹੀ ਉਹਨਾਂ ਦਾ ਸਥਾਨ ਬਣਿਆ ਹੋਇਆ ਹੈ। ਸੰਗਤ ਜੀ, ਅੰਦਰ ਬਹੁਤ ਹੀ ਸੋਹਣਾ, ਬਹੁਤਾ ਹੀ ਸੋਹਣਾ ਪਿਆਰਾ ਸਥਾਨ ਹੈ ਭਾਈ। ਪਿਆਰਾ ਹੋਵੇ ਵੀ ਕਿਉਂ ਨਾ, ਸਾਡੇ ਪਿਆਰੇ ਨੂੰ ਪਿਆਰ ਕਰਨ ਵਾਲੇ ਪਿਆਰੇ ਹਨ ਭੀਖਣ ਸ਼ਾਹ ਜੀ। ਫਿਰ ਸੰਗਤ ਜੀ, ਗੁਰਦੁਆਰਾ ਸਾਹਿਬ ਹੈ, ਨਾਲ ਹੀ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਵੀ ਬਣਿਆ ਹੋਇਆ। ਆਪਾਂ ਤੁਹਾਨੂੰ ਦੱਸ ਹੀ ਦਿੱਤਾ ਉਹਨਾਂ ਦੇ ਨਾਨਕੇ ਹਨ ਘੁੜਾਮ। ਜਦੋਂ ਜਾਈਏ ਤਾਂ ਇਹ ਜਿਹੜੀ ਮਜ਼ਾਰ ਹੈ ਉਹਨਾਂ ਦੀ, ਇਹਦੇ ਨਾਲ ਮਸੀਤ ਬਣੀ ਹੋਈ ਹੈ ਤੇ ਮਸੀਤ ਕਹਿੰਦੇ ਉਹੀ ਹੀ ਹੈ ਜਿੱਥੋਂ ਉਹ ਫਿਰ ਨਮਾਜ਼ ਪੜ੍ਹ ਕੇ ਤੇ ਤਿਆਰੀ ਕੀਤੀ ਸੀ ਇੱਥੋਂ ਪਟਨਾ ਸਾਹਿਬ ਜਾਣ ਦੀ। ਆਪਾਂ ਵੀ ਕਿਤੇ ਜਾਣਾ ਹੋਵੇ ਯਾਤਰਾ ਤੇ, ਤੇ ਆਪਾਂ ਗੁਰਦੁਆਰਾ ਸਾਹਿਬ ਨਮਸਕਾਰ ਕਰਕੇ ਜਾਂਦੇ ਆ ਨਾ, ਹਿੰਦੂ ਵੀਰ ਮੰਦਿਰ 'ਚ ਨਮਸਕਾਰ ਕਰਕੇ ਤੁਰਦੇ ਹਨ। ਇਦਾਂ ਹੀ ਭੀਖਣ ਸ਼ਾਹ ਜੀ ਇੱਥੋਂ ਤੁਰੇ ਸਨ ਤੇ ਸੰਗਤ ਜੀ ਕਿੱਥੇ ਪਟਨਾ ਸਾਹਿਬ ਜਾ ਕੇ ਦਰਸ਼ਨ ਕੀਤੇ ਸਨ ਕਲਗੀਧਰ ਪਿਤਾ ਜੀ ਦੇ। ਅੱਜ ਪੀਰ ਭੀਖਣ ਸ਼ਾਹ ਜੀ ਦੀ ਗੱਦੀ ਜਿਹੜੀ ਕਹਿੰਦੇ ਨੌਵੇਂ ਨੰਬਰ ਦੇ ਉੱਤੇ ਜਿਹੜੇ ਮਾਤਾ ਜੀ ਇੱਥੇ ਹੁਣੇ ਅਸੀਂ ਉਹਨਾਂ ਨੂੰ ਮਿਲ ਕੇ ਆਏ ਆ, ਉਹਨਾਂ ਦਾ ਨਾਂ ਹੈ ਮਸਤ ਦੀਵਾਨੀ ਭੋਲੂ ਸ਼ਾਹ ਜੀ। ਅਸਲ ਵਿੱਚ ਉਹ ਮਾਤਾ ਜੀ ਜਿਹੜੇ ਹਨ ਨਾ, ਉਹ ਬਾਬਾ ਪਿਰਾਣਾ ਜੀ ਦੀ ਵੰਸ਼ ਦੇ ਵਿੱਚੋਂ ਹਨ। ਹੁਣ ਤੁਸੀਂ ਕਹੋਗੇ ਬਾਬਾ ਪਿਰਾਣਾ ਜੀ ਕੌਣ ਸਨ? ਬਾਬਾ ਪਿਰਾਣਾ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ ਬੜੇ ਹੀ ਪਿਆਰੇ ਸਿੱਖ ਸਨ। ਉਹਨਾਂ ਦਾ ਜਨਮ ਸਥਾਨ, ਉਹਨਾਂ ਦਾ ਪਿੰਡ ਤਾਂ ਹੁਣ ਪਾਕਿਸਤਾਨ 'ਚ ਰਹਿ ਗਿਆ, ਪਰ ਜਦੋਂ ਉਹਨਾਂ ਦੇ ਪਰਿਵਾਰ ਜਿਹੜੇ ਵੰਸ਼ਜ ਸੀਗੇ ਉਹ ਘੁੜਾਮ ਆ ਕੇ ਵਸੇ। ਘੁੜਾਮ ਵਿੱਚ ਉਹਨਾਂ ਨੇ ਬਾਬਾ ਪਿਰਾਣਾ ਜੀ ਦੀ ਯਾਦ ਵਿੱਚ ਵੀ ਇੱਕ ਸਥਾਨ ਬਣਾਇਆ ਹੈ। ਪਰ ਅਸੀਂ ਇੱਥੇ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦੀ ਦੇਣ ਗਏ ਤੇ ਕੁਝ ਸਿੱਖ ਨਾਲ ਗਏ ਸਨ ਜਿਹੜੇ ਲਾਹੌਰ ਤੋਂ ਵਾਪਸ ਆ ਗਏ ਸਨ, ਬਾਬਾ ਪਿਰਾਣਾ ਜੀ ਉਹਨਾਂ ਦੇ ਵਿੱਚ ਵੀ ਸਨ। ਮੁੜ ਕੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫੌਜ ਤਿਆਰ ਕੀਤੀ ਤਾਂ ਪੰਜ ਹਿੱਸਿਆਂ ਵਿੱਚ ਆਪਣੀ ਫੌਜ ਵੰਡੀ ਸੀ।
ਪਹਿਲਾ ਜਥਾ ਜਿਹੜਾ ਸੀ ਉਹ ਬਾਬਾ ਬਿਧੀ ਚੰਦ ਜੀ ਦਾ ਸੀਗਾ, ਦੂਜਾ ਜਥਾ ਭਾਈ ਜੇਠਾ ਜੀ ਦਾ ਸੀਗਾ, ਇਦਾਂ ਹੀ ਤੀਜਾ ਜਥਾ ਭਾਈ ਲੰਗਾਹ ਜੀ ਦਾ ਸੀ ਤੇ ਚੌਥਾ ਜਥਾ ਭਾਈ ਪਿਰਾਣਾ ਜੀ ਦਾ ਸੀਗਾ। ਭਾਈ ਪਿਰਾਣਾ ਜੀ, ਇਹ ਜਿਹੜੇ ਇਹਨਾਂ ਦਾ ਜਿਹੜਾ ਜਥਾ ਸੀਗਾ, ਉਹਨਾਂ ਦਾ ਕੰਮ ਸੀ ਰਸਦ ਲੰਗਰ ਤੱਕ ਪਹੁੰਚਾਉਣੀ, ਬਰੂਦ ਪਹੁੰਚਾਉਣਾ, ਹਥਿਆਰਾਂ ਦਾ ਸਾਰਾ ਪ੍ਰਬੰਧ ਵੀ ਬਾਬਾ ਪਿਰਾਣਾ ਜੀ ਕੋਲ ਹੀ ਸੀ। ਤੇ ਸੰਗਤ ਜੀ, ਪੰਜਵਾਂ ਜਿਹੜਾ ਜਥਾ ਸੀ ਭਾਈ ਪਿਆਰਾ ਜੀ ਦੇ ਕੋਲ ਸੀ। ਇਹ ਭਾਈ ਪਿਆਰਾ ਜੀ ਅੰਮ੍ਰਿਤਸਰ ਦੀ ਪਹਿਲੀ ਜੰਗ ਛੇਵੇਂ ਪਾਤਸ਼ਾਹ ਦੀ, ਉਹਦੇ ਵਿੱਚ ਸ਼ਹੀਦ ਹੋ ਗਏ। ਤੇ ਜਦੋਂ ਉਹਨਾਂ ਦਾ ਸਰੀਰ ਪਿਆ ਸੀ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਤੇ ਗੋਦੀ 'ਚ ਲੈ ਕੇ ਨਾ ਸਰੀਰ ਭਾਈ ਪਿਰਾਣਾ ਜੀ ਦਾ, ਤੇ ਕਹਿੰਦੇ ਭਾਈ ਪਿਰਾਣਾ ਜਿਹਾ ਸੂਰਬੀਰ ਹੋਰ ਕੋਈ ਨਹੀਂ ਹੈ। ਤਾਰੀਫ ਕੀਤੀ ਹੈ, ਮੇਰੇ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ ਸਤਿਗੁਰੂ ਜੀ ਨੇ। ਤੇ ਸੰਗਤ ਜੀ, ਉਹ ਭਾਈ ਪਿਰਾਣਾ ਜੀ ਦਾ ਹੀ ਪਰਿਵਾਰ ਕਾਫੀ ਇੱਥੇ ਵੰਸ਼ਜ ਰਹਿੰਦੇ ਹਨ ਤੇ ਜਿਹੜੇ ਬੀਬੀ ਜੀ ਹਨ ਉਹਨਾਂ ਦੇ ਪਰਿਵਾਰ ਚੋਂ ਹਨ, ਜਿਹੜੇ ਇਸ ਵੇਲੇ ਪੀਰ ਭੀਖਣ ਸ਼ਾਹ ਜੀ ਦੇ ਸਥਾਨ ਦੇ ਉੱਤੇ ਸੇਵਾ ਨਿਭਾ ਰਹੇ ਹਨ। ਗੁਰੂ ਸਾਹਿਬ ਕਿਰਪਾ ਕਰਨ, ਹੇ ਕਲਗੀਧਰ ਪਿਤਾ ਜੀ, ਭੀਖਣ ਸ਼ਾਹ ਜੀ ਨੂੰ ਇੰਨਾ ਪਿਆਰ ਬਖਸ਼ ਦਿੱਤਾ। ਅਸੀਂ ਵੀ ਆਪ ਜੀ ਦੇ ਪੁੱਤਰ ਹਾਂ, ਅਸੀਂ ਵੀ ਆਪ ਜੀ ਦੇ ਸਿੱਖ ਹਾਂ। ਸਾਡੇ ਵੀ ਮਨ 'ਚ ਇੱਛਾ ਪੈਦਾ ਹੁੰਦੀ ਹੈ ਕਿ ਸਾਡੇ ਅੰਦਰ ਵੀ ਜਿਹੜਾ ਨਾ ਤੁਹਾਡੇ ਪਿਆਰ ਦੇ ਸੋਮੇ ਫੁੱਟ ਫੁੱਟ ਪੈਣ ਸੱਚੇ ਪਾਤਸ਼ਾਹ, ਤੇ ਸਾਨੂੰ ਵੀ ਇਦਾਂ ਦਾ ਪਿਆਰ ਬਖਸ਼ੋ। ਅੱਜ ਅਸੀਂ ਇਹਨਾਂ ਨੂੰ ਤਾਂ ਹੀ ਮਿਲਣ ਆਏ ਹਾਂ ਕਿਉਂਕਿ ਇਹਨਾਂ ਨੇ ਤੁਹਾਨੂੰ ਪਿਆਰ ਕੀਤਾ, ਔਰ ਇੱਥੇ ਆ ਕੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਹਾਂ ਭਾਈ, ਇਹ ਐਵੇਂ ਨਹੀਂ ਪੂਜੇ ਜਾਂਦੇ, ਇਹ ਐਵੇਂ ਨਹੀਂ ਸਤਿਕਾਰੇ ਜਾਂਦੇ, ਕਿਉਂਕਿ ਇਹਨਾਂ ਨੇ ਉਸ ਪਿਆਰੇ ਦੇ ਪਿਆਰੇ ਨੂੰ ਰਿਝਾਇਆ ਹੈ, ਖੁਸ਼ ਕੀਤਾ ਹੈ, ਮਨਾਇਆ ਹੈ। ਝੂਠਾ ਉਤੋਂ ਉਤੋਂ ਪਿਆਰ ਨਹੀਂ ਕੀਤਾ, ਅੰਦਰੋਂ ਦਿਲੋਂ ਸੱਚਾ ਪਿਆਰ ਕੀਤਾ ਹੈ। ਐਸੇ ਪੀਰ ਭੀਖਣ ਸ਼ਾਹ ਜੀ ਨੂੰ ਲੱਖ ਲੱਖ ਵਾਰ ਸਾਡੀ ਨਮਸਕਾਰ ਹੈ। ਉਹਨਾਂ ਦੇ ਪਲਿਆ ਪਿਆਰ ਤੋਂ ਅਸੀਂ ਬਲਿਹਾਰੇ ਜਾਂਦੇ ਹਾਂ। ਸੰਗਤ ਜੀ, ਇਹ ਵੀ ਦੱਸ ਦਈਏ, ਇੱਕ ਦਿਨ ਐਸਾ ਸੀ ਇੱਥੋਂ ਪੀਰ ਭੀਖਣ ਸ਼ਾਹ ਜੀ ਉਹ ਪਟਨਾ ਸਾਹਿਬ ਮਿਲਣ ਗਏ ਸੀਗੇ। ਫਿਰ ਇੱਕ ਦਿਨ ਐਸਾ ਵੀ ਆਇਆ ਜਦੋਂ ਕਲਗੀਧਰ ਪਾਤਸ਼ਾਹ ਜੀ ਜਦੋਂ ਉਹ ਆਏ ਸੀ ਇੱਥੇ ਲਖਨੌਰ ਸਾਹਿਬ ਆਪਣੇ ਨਾਨਕੇ ਰਹਿੰਦੇ, ਪਟਨਾ ਸਾਹਿਬ ਤੋਂ ਵਾਪਸ ਆਉਂਦੇ ਅਨੰਦਪੁਰ ਸਾਹਿਬ ਜੀ ਨੂੰ, ਉਹ ਮਿਲਣ ਆਏ ਸੀਗੇ ਪੀਰ ਭੀਖਣ ਸ਼ਾਹ ਜੀ ਨੂੰ। ਉਹ ਸਥਾਨ ਇੱਥੋਂ ਤਕਰੀਬਨ ਡੇਢ ਕਿਲੋਮੀਟਰ ਦੂਰ ਗੁਰਦੁਆਰਾ ਮਿਲਾਪਸਰ ਸਾਹਿਬ, ਬੌਲੀ ਸਾਹਿਬ ਜਿਹਨੂੰ ਕਹਿੰਦੇ ਹਨ, ਆਪਾਂ ਉੱਥੇ ਚੱਲਦੇ ਹਾਂ ਤੇ ਉਹ ਇਤਿਹਾਸ ਉੱਥੇ ਸਾਂਝਾ ਕਰਾਂਗੇ। ਘੜਾਮ ਤੋਂ ਤਕਰੀਬਨ ਡੇਢ ਕਿਲੋਮੀਟਰ ਬਾਹਰ ਆਪਾਂ ਆ ਗਏ ਹਾਂ। ਪਿੰਡ ਦਾ ਨਾਂ ਹੈ ਪਠਾਨ ਮਾਜਰਾ। ਪਠਾਨ ਮਾਜਰਾ ਪਿੰਡ ਪਿੱਛੇ ਦਿਖਾਈ ਦੇ ਰਿਹਾ ਹੈ। ਉਸ ਪਿੰਡ ਦੇ ਬਾਹਰ-ਬਾਹਰ ਮੇਨ ਰੋਡ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਮਲਾਪਸਰ ਸਾਹਿਬ।
ਜਿਵੇਂ ਆਪ ਜੀ ਦੇ ਨਾਲ ਪਹਿਲਾਂ ਗੱਲ ਕੀਤੀ ਹੈ ਕਿ ਕਲਗੀਧਰ ਪਿਤਾ ਜੀ ਦਾ ਤੇ ਭੀਖਣ ਸ਼ਾਹ ਜੀ ਦਾ ਦੋ ਵਾਰੀ ਮਿਲਾਪ ਹੋਇਆ ਹੈ। ਇੱਕ ਵਾਰੀ ਜਦੋਂ ਭੀਖਣ ਸ਼ਾਹ ਜੀ ਗਏ ਸਨ, ਫਿਰ ਜਦੋਂ ਕਲਗੀਧਰ ਜੀ ਪਿਆਰ ਦੇ ਵਿੱਚ, ਪਿਆਰ ਦੀ ਖਿੱਚ ਦੇ ਵਿੱਚ ਉਹਨਾਂ ਨੂੰ ਦਰਸ਼ਨ ਦੇਣ ਆਏ ਸਨ, ਤਾਂ ਕਲਗੀਧਰ ਜੀ ਇਸ ਥਾਂ ਤੇ ਰੁਕ ਗਏ। ਡੇਢ ਕਿਲੋਮੀਟਰ ਅੱਗੇ ਹੈ ਤੇ ਉਹ ਤੋਂ ਪਹਿਲਾਂ ਸਤਿਗੁਰ ਇੱਥੇ ਰੁਕ ਗਏ। ਇੱਥੇ ਰੁਕ ਕੇ ਦਾਤਾ ਜੀ ਨੇ ਸੁਨੇਹਾ ਭੇਜਿਆ ਭੀਖਣ ਸ਼ਾਹ ਜੀ ਨੂੰ ਤੇ ਭੀਖਣ ਸ਼ਾਹ ਜੀ ਇਸ ਥਾਂ ਤੇ ਮਿਲਣ ਆਏ ਸੰਗਤ ਜੀ। ਇਸੇ ਕਰਕੇ ਇਸ ਅਸਥਾਨ ਦਾ ਨਾਮ ਮਿਲਾਪਸਰ ਹੈ। ਨਾਲ ਹੀ ਇਸ ਸਥਾਨ ਨੂੰ ਬੌਲੀ ਸਾਹਿਬ ਵੀ ਕਿਹਾ ਜਾਂਦਾ ਹੈ। ਜੋ ਸਥਾਨ ਪਿੱਛੇ ਆਪ ਜੀ ਨੂੰ ਦਰਸ਼ਨ ਹੋ ਰਹੇ ਹਨ, ਇਹ ਮੁੱਖ ਸਥਾਨ ਹੈ। ਇਹ ਮੇਨ ਰੋਡ ਤੋਂ ਦਰਸ਼ਨੀ ਡਿਉਢੀ ਹੈ, ਜਾ ਕੇ ਮੁੱਖ ਸਥਾਨ ਦੇ ਦਰਸ਼ਨ ਹੁੰਦੇ ਹਨ। ਨਾਲ ਹੀ ਉਧਰ ਸਰੋਵਰ ਹੈ। ਪਰ ਜਦੋਂ ਇਸ ਸਥਾਨ ਤੇ ਜਿੱਥੇ ਅਸੀਂ ਖੜੇ ਹਾਂ, ਦੀਵਾਨ ਹਾਲ ਹੈ। ਦੀਵਾਨ ਹਾਲ ਦੇ ਇਧਰਲੇ ਪਾਸੇ, ਪਿਛਲੇ ਪਾਸੇ ਇੱਥੇ ਇੱਕ ਬੌਲੀ ਸਾਹਿਬ ਵੀ ਹੈ। ਨਾਲ ਹੀ ਉੱਥੇ ਵੀ ਪ੍ਰਕਾਸ਼ ਸਥਾਨ ਬਣਿਆ ਹੋਇਆ ਹੈ। ਸੰਗਤ ਜੀ, ਜਦੋਂ ਇੱਥੇ ਆਪਾਂ ਆਉਂਦੇ ਹਾਂ ਤਾਂ ਬੌਲੀ ਥੱਲੇ ਉਤਰ ਕੇ ਗਏ ਤੇ ਸਾਨੂੰ ਜਿਵੇਂ ਇੱਥੇ ਇਤਿਹਾਸ 'ਚ ਲਿਖਿਆ ਜਾਂ ਦੱਸ ਰਹੇ, ਇਹਨਾਂ ਦਾ ਮੰਨਣਾ ਹੈ ਕਿ ਬੌਲੀ ਤ੍ਰੇਤੇ ਯੁੱਗ ਦੀ ਹੈ। ਦਾਸ ਨੂੰ ਤਾਂ ਨਹੀਂ ਲੱਗਦਾ ਕਿ ਇੱਟਾਂ ਉਸ ਸਮੇਂ ਦੀਆਂ ਇਦਾਂ ਲੱਗੀਆਂ ਹੋ ਸਕਦੀਆਂ ਹਨ, ਪਰ ਇਹਨਾਂ ਦਾ ਮੰਨਣਾ ਹੈ ਕਿ ਇਹ ਤ੍ਰੇਤੇ ਯੁੱਗ ਦੀ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਇਹ ਸ਼੍ਰੀ ਰਾਮਚੰਦਰ ਜੀ ਦੇ ਮਾਤਾ ਜੀ ਮਾਤਾ ਕੌਸ਼ਲਿਆ ਜੀ ਦਾ ਪਿੰਡ ਹੈ ਘੁੜਾਮ, ਤੇ ਉਹਨਾਂ ਦੇ ਪਿਤਾ ਕੋਹਰਾਮ ਜੀ ਦੇ ਨਾਮ ਦੇ ਉੱਤੇ ਹੀ ਘੁੜਾਮ ਦਾ ਨਾਂ ਪਿਆ ਹੈ। ਪਹਿਲਾਂ ਇਹਨੂੰ ਕੋਰਾਮ ਕਹਿੰਦੇ ਸੀ, ਫਿਰ ਜਦੋਂ ਮੁਸਲਮਾਨ ਆਏ ਉਹਨਾਂ ਨੇ ਉਹਨਾਂ ਦਾ ਨਾਮ ਬਦਲ ਕੇ ਉਸੇ ਨੂੰ ਥੋੜਾ ਬਦਲ ਕੇ ਘੁੜਾਮ ਕਰ ਦਿੱਤਾ। ਅੱਜ ਇਹ ਬੌਲੀ ਤਕਰੀਬਨ ਤੀਹ ਕੁ ਪੌੜੀਆਂ ਹਨ। ਪਾਣੀ ਥੱਲੇ ਬੜਾ ਸਾਫ਼ ਵੇਖ ਕੇ ਹੈਰਾਨੀ ਹੋਈ। ਬਾਅਦ ਚ ਪਤਾ ਲੱਗਾ ਕਿ ਪਾਣੀ ਥੱਲਿਓਂ ਬੰਦ ਕਰ ਦਿੱਤੀ ਗਈ ਬੌਲੀ, ਪਾਣੀ ਉੱਪਰੋਂ ਹੀ ਪਾਇਆ ਜਾਂਦਾ ਹੈ ਟਿਊਬਵੈੱਲ ਦਾ, ਤਾਂ ਪਾਣੀ ਇੰਨਾ ਸਾਫ਼ ਹੈ। ਲਾਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਜਦੋਂ ਅਸੀਂ ਗੁਰਸਿੱਖਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਸ਼ਹੀਦਾਂ ਦਾ ਸਥਾਨ ਹੈ। ਅਸੀਂ ਕਿਹਾ ਕਿਹੜੇ ਸ਼ਹੀਦ? ਉਹ ਕਹਿੰਦੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਘੁੜਾਮ ਦੇ ਉੱਤੇ ਹਮਲਾ ਕਰ ਕੀਤਾ ਸੀ, ਕਹਿ ਲਓ ਕਿ ਇਹ ਵੀ ਤਹਿਸ ਨਹਿਸ ਹੀ ਕੀਤਾ ਸੀਗਾ, ਉਦੋਂ ਸ਼ਹੀਦਾਂ ਦਾ ਸੰਸਕਾਰ ਇੱਥੇ ਹੋਇਆ ਹੈ। ਪਰ ਇਹ ਪ੍ਰਮਾਣਿਤ ਇਤਿਹਾਸ ਨਹੀਂ ਹੈ ਸੰਗਤ ਜੀ। ਬਾਕੀ ਜਿਵੇਂ ਜਿਵੇਂ ਸਤਿਗੁਰ ਕਿਰਪਾ ਕਰਦੇ ਹਨ, ਕਿਉਂਕਿ ਇਤਿਹਾਸ ਤਾਂ ਲਿਖੇ ਮਿਲਦੇ ਨਹੀਂ ਹਨ, ਜਿਵੇਂ ਜਿਵੇਂ ਸਥਾਨ ਬਣੇ ਹਨ ਜਾਂ ਜੋ ਸਾਨੂੰ ਦੱਸਿਆ ਜਾਂਦਾ ਹੈ, ਜੋ ਸਮਝ ਬੁੱਧ ਚ ਆਉਂਦਾ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੇ ਨੇ ਕਿ ਅੱਜ ਦੀ ਤਰੀਕ 'ਚ ਇੱਥੇ ਕੀ ਹੈ। ਅੱਜ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਸਾਹਿਬ ਵਾਲਿਆਂ ਦਾ, ਉਹਨਾਂ ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ। ਲੰਗਰ ਇੱਥੇ ਹੈ, ਰਿਹਾਇਸ਼ ਦਾ ਵੀ ਥੋੜਾ ਜਿਹਾ ਪ੍ਰਬੰਧ ਹੈ, ਸੋਹਣਾ ਪ੍ਰਬੰਧ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਸ ਸਥਾਨ ਦੇ ਦਰਸ਼ਨ ਹੋ ਗਏ। ਆਓ ਆਪਾਂ ਅੱਗੇ ਚਾਲੇ ਪਾਉਂਦੇ ਹਾਂ। ਪੀਰ ਭੀਖਣ ਸ਼ਾਹ ਜੀ ਦੀ ਦਰਗਾਹ ਸਾਹਮਣੇ ਦਰਸ਼ਨ ਹੋ ਰਹੇ ਆ। ਇੱਥੋਂ ਹੀ ਫਿਰ ਆਪਾਂ ਤੇ ਹੁਣ ਉੱਪਰ ਆ ਗਏ ਤੇ ਇੱਥੋਂ ਹੀ ਫਿਰ ਆਪਾਂ ਦਰਸ਼ਨ ਕਰਕੇ ਆਏ ਆ ਇਧਰਲੇ ਪਾਸੇ ਮਿਲਾਪਸਰ ਸਾਹਿਬ ਬੌਲੀ ਸਾਹਿਬ ਦੇ, ਜਿੱਥੇ ਉਹਨਾਂ ਦੇ ਮਿਲਾਪ ਹੋਏ। ਹੁਣ ਅਸੀਂ ਪਿੰਡ ਦੇ ਵਿੱਚ ਵਿਚਕਾਏ ਬਿਲਕੁਲ ਉੱਚੇ ਥਾਂ ਤੇ ਗੱਡੀ ਦੇ ਉੱਤੇ ਚੜ੍ਹ ਕੇ ਉੱਪਰ ਆ ਗਏ ਹਾਂ। ਇੱਥੇ ਉੱਤੇ ਆਈਏ ਤੇ ਆਹ ਵੇਖੋ ਜੀ, ਹੁਣ ਜੰਗਲ ਬਣਿਆ ਹੋਇਆ। ਇਹ ਅਸਲ ਵਿੱਚ ਉਸੇ ਕਿਲ੍ਹੇ ਵਾਲੀ ਥਾਂ ਹੈ ਜੀ, ਜਿਹੜਾ ਇੱਥੋਂ ਦਾ ਕਿਲ੍ਹਾ ਬਹੁਤ ਮਸ਼ਹੂਰ ਸੀ। ਅੱਜ ਤੁਸੀਂ ਇਹ ਦੇਖੋਗੇ, ਇੱਥੇ ਨਿਸ਼ਾਨ ਸਾਹਿਬ ਵੀ ਦੋ ਝੂਲ ਰਹੇ ਹਨ। ਜਿੱਧਰ ਚਿੱਟੀ ਦੀਵਾਰ ਹੈ ਤੇ ਸਾਹਮਣੇ ਜਿੱਧਰ ਇੱਟਾਂ ਵਾਲੀ ਦੀਵਾਰ ਹੈ, ਉੱਧਰ ਲਿਖਿਆ ਹੋਇਆ ਮੰਦਰ ਮਾਤਾ ਕੌਸ਼ੱਲਿਆ ਦੇਵੀ ਜੀ, ਉੱਥੇ ਵੀ ਨਿਸ਼ਾਨ ਸਾਹਿਬ ਲੱਗੇ ਹੋਏ ਹਨ। ਤੇ ਇੱਧਰ ਕੁਛ ਕੰਧਾਂ ਹਨ। ਉੱਤੇ ਹੋਰ ਇੱਕ ਸਾਈਂ ਵਲੈਤ ਸ਼ਾਹ ਜੀ ਦੀ ਬਣੀ ਹੋਈ ਹੈ ਦਰਗਾਹ। ਆਹ ਵੇਖੋ ਜੀ, ਇੱਥੇ ਨਿਸ਼ਾਨ ਸਾਹਿਬ ਲੱਗੇ ਹਨ ਤੇ ਅਸਲ ਵਿੱਚ ਇੱਧਰ ਬਹੁਤ ਵੱਡਾ ਮੰਦਿਰ ਵੀ ਹੈ। ਸੂਰਜ ਦੀ ਰੋਸ਼ਨੀ ਕਰਕੇ ਸ਼ਾਇਦ ਦਿਖਾਈ ਨਾ ਦੇਵੇ, ਪਰ ਉਹ ਦੇਖੋ, ਵੱਡੀਆਂ ਵੱਡੀਆਂ ਮੂਰਤੀਆਂ ਦੂਰ ਦਿਖਾਈ ਦੇ ਰਹੀਆਂ ਹਨ। ਤੇ ਸੰਗਤ ਜੀ, ਅਸੀਂ ਜਿਹੜਾ ਵੀਡੀਓ ਖਤਮ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਨਾ ਚਾਹੁੰਦੇ ਹਾਂ, ਉਹ ਇਹ ਆ ਕਿ ਇਹ ਕਿਲ੍ਹਾ ਬਹੁਤ ਅਹਿਮੀਅਤ ਰੱਖਦਾ ਸੀ। ਹੁਣ ਤੇ ਕਿਲ੍ਹਾ ਤਕਰੀਬਨ ਖਤਮ ਹੋ ਚੁੱਕਾ ਹੈ। ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਨੇ ਨਿਸ਼ਾਨਾ ਤਾਂ ਸਰਹੰਦ ਜਿੱਤਣੀ ਹੈ, ਪਰ ਸਰਹੰਦ ਦੇ ਆਲੇ ਦੁਆਲੇ ਇੱਕ ਵੱਡਾ ਜਾਲ ਹੈ ਕਿਲ੍ਹਿਆਂ ਦਾ, ਮਜ਼ਬੂਤੀ ਦਾ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ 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 ਕਰਕੇ ਉਹ ਸਾਰੇ ਕਿਲ੍ਹੇ ਜਿੱਤੇ ਹਨ। ਉਹਨਾਂ ਦੇ ਵਿੱਚੋਂ ਹੀ ਇੱਕ ਆਹ ਅਹਿਮ ਕਿਲ੍ਹਾ ਸੀਗਾ। ਇੱਥੋਂ ਦੇ ਪਠਾਣ ਮਸ਼ਹੂਰ ਸਨ ਆਪਣੀ ਦਲੇਰੀ ਵਾਸਤੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਨੇ ਇੱਥੇ ਹਮਲਾ ਕੀਤਾ ਹੈ ਘੜਾਮ ਦੇ ਉੱਤੇ, ਤਾਂ ਇਹਨਾਂ ਨੇ ਅੱਗੋਂ ਹਥਿਆਰ ਨਹੀਂ ਸੁੱਟੇ, ਪੂਰੀ ਜੰਗ ਲੜੀ ਹੈ। ਉਸੇ ਯੁੱਧ ਦੇ ਵਿੱਚ ਮੁੜ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਨੂੰ ਹਰਾਇਆ ਹੀ ਨਹੀਂ ਕੱਲਾ, ਸਾਰਾ ਸ਼ਹਿਰ ਹੀ ਲੁੱਟ ਪੁੱਟ ਕੇ ਤਹਿਸ ਨਹਿਸ ਕਰ ਦਿੱਤਾ ਸੀ। ਇਹ ਇਤਿਹਾਸ ਹੈ ਜੀ। ਸ਼ਾਇਦ ਇੱਥੋਂ ਦੇ ਸ਼ਹੀਦਾਂ ਦੇ ਸੰਸਕਾਰ ਮਿਲਾਪਸਰ ਜਿਹੜੀ ਗੱਲ ਚੱਲਦੀ ਹੈ, ਹੈਰਾਨੀ ਦੀ ਗੱਲ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਇੱਥੇ ਕੋਈ ਇਤਿਹਾਸਕ ਸਥਾਨ ਨਹੀਂ ਹੈ। ਵੈਸੇ ਦੱਸਦੇ ਹਨ ਕਿ ਜਿਹੜਾ ਪਿੰਡ ਦਾ ਗੁਰਦੁਆਰਾ ਸਾਹਿਬ ਹੈ, ਉਹਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਦੇ ਉੱਤੇ ਰੱਖਿਆ ਹੋਇਆ ਹੈ। ਇੱਥੇ ਖਲੋ ਕੇ ਵੇਖੀਏ ਤੇ ਫਿਰ ਪਤਾ ਲੱਗਦਾ ਆਪਾਂ ਕਿੰਨੇ ਉੱਚੇ ਆ ਗਏ ਆਂ। ਉਹ ਵੇਖੋ, ਘਰ ਰਹਿ ਗਏ। ਇੱਕ ਗੁਰਦੁਆਰਾ ਸਾਹਿਬ ਉਧਰ ਸਾਹਮਣੇ ਹੈ, ਠੀਕ ਹੈ ਜੀ। ਤੇ ਜੇ ਆਪਾਂ ਫੇਰ ਪਿੱਛੇ ਆਈਏ, ਇਹ ਪਿੰਡ ਹੈ ਥੱਲੇ, ਤੇ ਇੱਕ ਨਿਸ਼ਾਨ ਸਾਹਿਬ ਜੀ ਇੱਧਰ ਹਨ ਤੇ ਇੱਧਰ ਵੀ ਗੁਰਦੁਆਰਾ ਸਾਹਿਬ ਆ ਘਰਾਂ ਦੇ ਓਹਲੇ। ਤੇ ਆਹ ਸਾਰਾ ਹੁਣ ਪਿੰਡ ਹੈ ਜੀ, ਤੇ ਆਹ ਹੁਣ ਕੰਧ ਹੈ ਜੀ। ਆਹੀ ਹੋਣੀ ਹੈ ਜਿੱਥੇ ਕਦੇ ਤੋਪਾਂ ਦੇ ਗੋਲੇ ਚੱਲ ਚੱਲ ਕੇ ਵੱਜੇ ਹੋਣੇ ਇਹਨਾਂ ਕੰਧਾਂ ਦੇ ਉੱਤੇ। ਉੱਤੋਂ ਵੀ ਸੂਰਮੇ ਲਲਕਾਰਦੇ ਹੋਣੇ ਆ ਤੇ ਥੱਲਿਓਂ ਵੀ ਸੂਰਮੇ ਲਲਕਾਰਦੇ ਹੋਣੇ ਆ। ਕਿੰਨੇ ਹਮਲੇ ਹੋਏ। ਮੁਹੰਮਦ ਗੌਰੀ ਦੇ ਸਮੇਂ ਦਾ ਇਹ ਕਿਲ੍ਹਾ ਦੱਸਿਆ ਜਾਂਦਾ ਔਰ ਮਸ਼ਹੂਰ ਸੀਗਾ ਔਰ ਉੱਚਾ ਥਾਂ। ਮੈਂ ਹੈਰਾਨ ਆ ਕਿ ਅੱਜ ਥਾਂ ਪੱਧਰਾ ਹੋ ਗਿਆ ਆਲੇ ਦੁਆਲੇ ਜਾਂ ਉਦੋਂ ਹੀ ਇਹਨੂੰ ਉੱਚਾ ਕੀਤਾ ਹੋਏਗਾ। ਮੈਨੂੰ ਲੱਗਦਾ ਕੁਦਰਤੀ ਉੱਚਾ ਹੋਣਾ, ਜਿਸ ਦੇ ਉੱਤੇ ਉਸ ਵੇਲੇ ਫਿਰ ਇੰਨਾ ਵੱਡਾ ਕਿਲ੍ਹਾ ਬਣਾ ਦਿੱਤਾ ਗਿਆ। ਅੱਜ ਇੱਥੇ ਮੰਦਿਰ ਵੀ ਹੈ, ਨਿਸ਼ਾਨ ਸਾਹਿਬ ਵੀ ਲੱਗੇ ਹੋਏ ਹਨ, ਅੱਜ ਇੱਥੇ ਇੱਕ ਮਜ਼ਾਰ ਵੀ ਹੈ ਤੇ ਇੱਦਾਂ ਹੀ ਜੀ ਵੱਖੋ ਵੱਖਰੀਆਂ ਸਾਰੀਆਂ ਯਾਦਗਾਰਾਂ ਬਣੀਆਂ ਹੋਈਆਂ।
ਹੁਣ ਆਪਾਂ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਅੱਗੇ ਲੈ ਕੇ ਚੱਲਣਗੇ ਤੁਹਾਡੇ ਨਾਲ ਸਾਂਝਾਂ ਪੈਂਦੀਆਂ ਰਹਿਣਗੀਆਂ। ਸਤਿਗੁਰ ਕਿਰਪਾ ਕਰਨ, ਤੋਰੀ ਰੱਖਣ, ਆਪਣਾ ਪਿਆਰ ਬਖਸ਼ਦੇ ਰਹਿਣ। ਇਹ ਇਤਿਹਾਸ ਹੈ, ਇਹ ਸਾਡੀਆਂ ਜੜ੍ਹਾਂ ਹਨ। ਇਤਿਹਾਸ ਨੂੰ ਪੜ੍ਹਨਾ, ਸੁਣਨਾ, ਸਮਝਣਾ, ਵਾਚਣਾ ਇਹ ਆਪਣਾ ਸਾਰਿਆਂ ਦਾ ਹੀ ਕਰਮ ਹੋਣਾ ਚਾਹੀਦਾ ਹੈ। ਤੇ ਆਓ ਚੈਨਲ ਨਿਸ਼ਾਨ ਸਿੰਘ ਆਸਟ੍ਰੇਲੀਆ ਹੋਰ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੋ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।